ਪਹਿਲਾਂ ਪਹਿਲਾਂ ਉਹਨਾਂ ਨੇ ਮਨ੍ਹਾ ਕਰਤਾ ਸੀ ਕਿ ਨਹੀਂ ਖੇਡਣੀ, ਅਤੇ ਕਿਉਂਕਿ ਪੜ੍ਹਾਈ ਸਾਡੀ ਬੜੀ ਔਖੀ ਸੀ ਸਕੂਲ ਦੀ, ਅਤੇ ਉਹਦੇ ਕਰਕੇ ਸਾਨੂੰ ਮਨ੍ਹਾ ਕਰਤਾ ਸੀ ਕਿ ਨਹੀਂ ਖੇਡਣਾ। ਆਪਣਾ ਪਹਿਲਾਂ ਪਹਿਲਾਂ ਆਪਾਂ ਕਾਫੀ ਜਦੋਂ ਨਵੀਂ ਨਵੀਂ ਆਪਾਂ ਗੇਮ ਸ਼ੁਰੂ ਕੀਤੀ, ਉਦੋਂ ਆਪਾਂ ਕਾਫੀ ਆਪਣੀ ਨਾਕਾਮਯਾਬੀ ਵੀ ਵੇਖੀ ਹੈ। ਆਪਾਂ ਜਿੱਤੇ ਆਪਣਾ ਪਹਿਲਾ ਗੋਲਡ ਮੈਡਲ। ਸਾਨੂੰ ਹਾਰ ਕੇ ਪਿੱਛੇ ਨਹੀਂ ਬਹਿ ਜਾਣਾ ਚਾਹੀਦਾ, ਸਾਨੂੰ ਪੂਰਾ ਆਪਣੀ ਜਾਨ ਲਾਉਣੀ ਚਾਹੀਦੀ ਹੈ ਕਿ ਆਪਾਂ ਜਿੱਤਣਾ ਅਗਲੀ ਵਾਰੀ।
ਇੱਕ ਬੜਾ ਖੁਸ਼ੀ ਦਾ ਮਾਹੌਲ ਬਣਿਆ ਜਦੋਂ ਸਾਨੂੰ ਸਾਡੇ ਮੁੰਡੇ ਨੇ ਗੋਲਡ ਮੈਡਲ ਹਾਸਲ ਕੀਤਾ ਜੀ, ਔਰ ਮੈਂ ਬਹੁਤ ਹੀ ਖੁਸ਼ ਹਾਂ ਔਰ ਬਹੁਤ ਹੀ ਆਪਣੇ ਆਪ ਨੂੰ ਪ੍ਰਾਊਡ ਮਹਿਸੂਸ ਕਰ ਰਿਹਾ ਜੀ।
ਮੈਂ ਪਹਿਲਾਂ ਇੰਟਰਸਟਿਡ ਨਹੀਂ ਸੀ ਇਸ ਚੀਜ਼ ਵਿੱਚ ਕਿ ਉਹ ਜਾਏ, ਕਿਉਂਕਿ ਉਹਦੀ ਪੜ੍ਹਾਈ ਡਿਸਟਰਬ ਹੋ ਰਹੀ ਸੀ, ਪਰ ਜੇ ਹੁਣ ਉਹਦੀ ਖੁਸ਼ੀ ਇਹਦੇ ਵਿੱਚ ਹੈ ਤੇ ਅਸੀਂ ਉਹਦੇ ਬਿਲਕੁਲ ਨਾਲ ਆ ਤੇ ਅਸੀਂ ਉਹਨੂੰ ਸਪੋਰਟ ਕਰ ਰਹੇ ਹਾਂ।
ਓਕੇ, ਸੋ ਸਾਰਿਆਂ ਨੂੰ ਨਮਸਕਾਰ ਜੀ। ਅੱਜ ਫੇਰ ਆਪਾਂ ਹੋਣਹਾਰ ਬੱਚਿਆਂ ਨਾਲ ਮਿਲਾਉਣ ਜਾ ਰਹੇ ਹਾਂ। ਪਹਿਲਾਂ ਤੁਹਾਨੂੰ ਬੇਟੀਆਂ ਨਾਲ ਮਿਲਾਇਆ ਜਿਨ੍ਹਾਂ ਨੇ ਟੌਪ ਕੀਤੀ, ਬਟਾਲੇ ਸ਼ਹਿਰ ਦੀਆਂ ਦੋ ਬੇਟੀਆਂ, ਤੇ ਹੁਣ ਤੁਹਾਨੂੰ ਬੇਟਾ ਜਿਹੜਾ ਏ ਬਟਾਲੇ ਸ਼ਹਿਰ ਦਾ ਬੇਟਾ ਏ, ਉਹਨੇ ਵੀ ਜਿਹੜਾ ਏ ਅੱਜ ਮੈਡਲ ਹਾਸਲ ਕੀਤਾ ਏ। ਕਿਹਦੇ ਚੋਂ ਮੈਡਲ ਹਾਸਲ ਕੀਤਾ ਏ, ਆਪਾਂ ਗੱਲਬਾਤ ਕਰਾਂਗੇ, ਉਹਨਾਂ ਦੇ ਜ਼ਬਾਨੀ ਸੁਣਾਂਗੇ ਕੀ ਕਹਿਣਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਵਿਧਾਨ।
ਵਿਧਾਨ ਜੀ, ਬਹੁਤ ਬਹੁਤ ਮੁਬਾਰਕਾਂ ਸਾਡੀ ਟੀਮ ਵੱਲੋਂ ਕਿ ਤੁਸੀਂ ਗੋਲਡ ਮੈਡਲ ਲੈ ਕੇ ਆਏ ਹੋ, ਤੇ ਕਿਹਦੇ ਵਿੱਚੋਂ ਲੈ ਕੇ ਆਏ ਹੋ ਸਾਡੇ ਦਰਸ਼ਕਾਂ ਨੂੰ ਦੱਸੋ, ਤੇ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਵਿਧਾਨ ਅਗਰਵਾਲ ਹੈ ਅਤੇ ਆਪਾਂ ਸਾਡੀ ਸਾਰੀ ਟੀਮ ਆਪਾਂ ਗਏ ਸੀ Dhariwal Gurdaspur, Little Flower Convent School. ਉੱਧਰ ਜ਼ੋਨਲ ਲੈਵਲ ਦਾ ਸਾਡਾ ਬਾਸਕਿਟਬਾਲ ਦਾ ਮੈਚ ਸੀ ਅਤੇ ਉੱਧਰ ਜਾ ਕੇ ਆਪਾਂ ਪਹਿਲਾ ਸਥਾਨ ਗੋਲਡ ਮੈਡਲ ਪ੍ਰਾਪਤ ਕੀਤਾ।
ਸੋ ਪਰਿਵਾਰ ਦੀ ਕਿੰਨੀ ਕੁ ਸਪੋਰਟ ਹੈ ਇਸ ਕੰਮ ਦੇ ਵਿੱਚ? ਪਤਾ ਲੱਗਿਆ ਕਿ ਪਰਿਵਾਰ ਪਹਿਲਾਂ ਕਹਿੰਦਾ ਸੀਗਾ ਇਸ ਲਾਈਨ ਦੇ ਵਿੱਚ ਨਹੀਂ ਆਣਾ, ਸਪੋਰਟਸ ਦੇ ਵਿੱਚ ਨਹੀਂ ਆਣਾ।
ਹਾਂਜੀ,
ਕਿੰਨੀ ਕੁ ਸਪੋਰਟ ਆ ਪਰਿਵਾਰ ਦੀ, ਉਹ ਦੱਸੋ ਸਾਡੇ ਦਰਸ਼ਕਾਂ ਨੂੰ।
ਪਹਿਲਾਂ ਪਹਿਲਾਂ ਉਹਨਾਂ ਨੇ ਮਨ੍ਹਾ ਕਰਤਾ ਸੀ ਕਿ ਨਹੀਂ ਖੇਡਣੀ, ਅਤੇ ਕਿਉਂਕਿ ਪੜ੍ਹਾਈ ਸਾਡੀ ਬੜੀ ਔਖੀ ਸੀ ਸਕੂਲ ਦੀ, ਅਤੇ ਉਹਦੇ ਕਰਕੇ ਸਾਨੂੰ ਮਨ੍ਹਾ ਕਰਤਾ ਸੀ ਕਿ ਨਹੀਂ ਖੇਡਣਾ। ਅਤੇ ਪਰ ਆਪਾਂ ਮਨਾ ਮਨੂ ਕੇ ਪਾਪਾ ਨੂੰ ਮਨਾਇਆ ਅਤੇ ਆਪਾਂ ਸਵੇਰੇ ਸਵੇਰੇ ਆਪਾਂ ਪਹਿਲੀ ਪ੍ਰੈਕਟਿਸ ਗਏ, ਫਿਰ ਸਕੂਲ ਅਟੈਂਡ ਕੀਤਾ, ਫਿਰ ਘਰ ਆ ਕੇ ਥੋੜ੍ਹੀ ਜਿਹੀ ਰੈਸਟ ਕਰਕੇ ਆਪਣੀ ਟਿਊਸ਼ਨ ਅਟੈਂਡ ਕੀਤੀਆਂ, ਫਿਰ ਆਪਣੀ ਪ੍ਰੈਕਟਿਸ 'ਤੇ ਚਲੇ ਗਏ ਸ਼ਾਮੀ, ਅਤੇ ਘਰ ਆ ਕੇ 2 ਘੰਟੇ ਆਪਣਾ ਖਾ ਪੀ ਕੇ ਫਿਰ ਪੜ੍ਹਨ ਬਹਿ ਜਾਣਾ ਅਤੇ ਰਾਤ ਦੇਰ ਤੱਕ ਪੜ੍ਹਨਾ, ਸਵੇਰੇ ਛੇਤੀ ਉੱਠਣਾ। ਇੰਨਾ ਕੁ ਫਰਕ ਪਿਆ ਅਤੇ ਪੜ੍ਹਾਈ ਅਤੇ ਸਪੋਰਟ ਦੋਵੇਂ ਆਪਣੀ ਜਗ੍ਹਾ ਠੀਕ ਹੋ ਗਈ।
ਵਿਧਾਨ ਜੀ, ਸਕੂਲ ਕਿਹੜਾ ਤੁਹਾਡਾ?
Saint Francis Batala.
ਸੋ ਕਿੱਦਾਂ ਦਾ ਫਿਰ ਬੱਚਿਆਂ ਦਾ ਕਿੱਦਾਂ ਦਾ ਪਿਆਰ ਮਿਲਿਆ, ਕਿੱਦਾਂ ਦਾ ਹੁੰਗਾਰਾ ਮਿਲਿਆ ਟੀਚਰਸ ਦਾ? ਕਿਉਂਕਿ ਇਸ ਲਾਈਨ ਦੇ ਵਿੱਚ ਆਉਣਾ ਹੈ ਤੇ ਮਾਤਾ ਪਿਤਾ ਦੀ ਪਹਿਲਾਂ ਸਪੋਰਟ ਹੋਵੇ, ਤਾਂ ਫਿਰ ਉਸ ਤੋਂ ਬਾਅਦ ਟੀਚਰਸ ਦੀ ਸਪੋਰਟ ਹੋਵੇ, ਤਾਂ ਫੇਰ ਹੀ ਇੱਥੋਂ ਤੱਕ ਪਹੁੰਚਿਆ ਜਾਂਦਾ। ਕੀ ਕਹਿਣਾ ਚਾਹੁੰਦੇ ਹੋ?
ਟੀਚਰਸ ਵੀ ਪਹਿਲਾਂ ਬੋਲਦੇ ਸੀ ਕਿ ਤੁਸੀਂ ਕਲਾਸ ਦੇ ਵਿੱਚ ਪੀਰੀਅਡ ਆਪਣਾ ਵੇਸਟ ਕਰਦੇ ਹੋ ਬਾਹਰ, ਪਰ ਉਹਦਾ ਵੀ ਆਪਾਂ ਕੰਮ ਆਪਣਾ ਦੋਸਤਾਂ ਨੂੰ ਕਹਿ ਦਿੱਤਾ ਸੀ ਕਿ ਸਾਡਾ ਕੰਮ ਜਿਹੜਾ ਮਿਸ ਹੋਣ ਡਿਆ ਸਾਨੂੰ ਪਹੁੰਚਾ ਦਿਓ। ਅਤੇ ਦੋਸਤਾਂ ਨੇ ਬੜੀ ਮਦਦ ਕੀਤੀ ਇਸ ਚੀਜ਼ 'ਚ, ਉਹਨਾਂ ਨੇ ਕੰਮ ਕਰਕੇ ਸਾਨੂੰ ਪਹੁੰਚਾਇਆ। ਆਪਾਂ ਘਰ ਆ ਕੇ ਆਪਣਾ ਕੰਮ ਕੀਤਾ ਅਤੇ ਟੀਚਰਾਂ ਨੂੰ ਆਪਣਾ ਕੰਮ ਪੂਰਾ ਕਰਕੇ ਦਿੱਤਾ ਅਤੇ ਹੁਣ ਆਪਾਂ ਜਿੱਤ ਗਏ ਹਾਂ ਜਿੱਦਣ ਦੇ ਉੱਦਣ ਟੀਚਰਾਂ ਨੇ ਵੀ ਸਾਨੂੰ ਕਿਹਾ ਕਿ ਵਧੀਆ, ਬਹੁਤ ਵਧੀਆ ਕੀਤਾ, ਵਧੀਆ ਖੇਡੇ ਹੋ ਤੁਸੀਂ, ਇੱਦਾਂ ਉਹਨਾਂ ਨੇ ਬੜਾ ਐਪਰੀਸ਼ੀਏਟ ਕੀਤਾ ਸਾਨੂੰ।
ਤੇ ਵਿਧਾਨ ਅਗਰਵਾਲ ਹੁਣ ਫਿਰ ਕਿੱਥੇ ਜਾ ਰਿਹਾ? ਅਗਲਾ ਕਿਹੜਾ ਟੀਚਾ, ਕਿੱਥੇ ਜਾ ਰਹੇ ਹੋ, ਕਿੱਥੋਂ ਮੈਡਲ ਲੈ ਕੇ ਆਉਣਾ?
ਅੱਗੇ ਆਪਣਾ ਜੂਨ ਦੇ ਵਿੱਚ ਕਰਨਾਲ ਜਾਣਾ, ਉੱਧਰ ਸਟੇਟ ਦਾ ਮੈਚ ਹੈ ਅਤੇ ਉੱਧਰ ਜਾ ਕੇ ਆਪਾਂ ਖੇਡਾਂਗੇ ਆਪਣੀ ਸਟੇਟ ਲਈ ਅਤੇ ਉਸ ਵਿੱਚ ਵੀ ਆਪਾਂ ਪੂਰੀ ਆਪਣੀ ਪ੍ਰੈਕਟਿਸ ਦਿਖਾਵਾਂਗੇ ਅਤੇ ਗੋਲਡ ਮੈਡਲ ਉੱਥੇ ਵੀ ਪ੍ਰਾਪਤ ਕਰਾਂਗੇ।
ਸੋ ਅਗਰਵਾਲ ਪਰਿਵਾਰ ਦੇ ਵਿੱਚ ਖੁਸ਼ੀ ਆਈ ਹੈ, ਕਿੱਦਾਂ ਦਾ ਮਾਹੌਲ ਰਿਹਾ ਜਦੋਂ ਪਤਾ ਲੱਗਿਆ ਕਿ ਵਿਧਾਨ ਨੇ ਮੈਡਲ ਹਾਸਲ ਕੀਤਾ? ਕਿੱਦਾਂ ਦੇ ਫਿਰ ਮਾਹੌਲ ਸੀਗੇ ਘਰ ਦੇ ਵਿੱਚ, ਕਿੱਦਾਂ ਦਾ ਸੈਲੀਬ੍ਰੇਸ਼ਨ ਕੀਤਾ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਘਰ ਵਿੱਚ ਸਾਰਾ ਬੜਾ ਵਧੀਆ ਹੋਇਆ ਕਿ ਜਿਹੜੇ ਸਾਡੇ ਇੱਧਰ ਮੇਰੇ ਬ੍ਰਦਰ ਸਿਸਟਰ ਸਾਈਡ ਅਤੇ ਮੇਰੇ ਫੁੱਫਾ ਜੀ ਵਾਲੀ ਸਾਈਡ ਅਤੇ ਇੱਧਰ ਮੇਰੇ ਮਾਮਾ ਜੀ, ਸਾਰਿਆਂ ਨੇ ਫੋਨ ਕੀਤੇ ਸਵੇਰੇ ਅਤੇ ਉਹਨਾਂ ਦੇ ਹਾਲੇ ਤੱਕ ਫੋਨ ਆਉਣ ਡੇ ਆ ਅਤੇ ਜਿਹੜੇ ਸਾਡੇ ਨੇਬਰਸ ਆ ਉਹਨਾਂ ਨੇ ਵੀ ਸਾਨੂੰ ਬੜਾ ਐਪਰੀਸ਼ੀਏਟ ਕੀਤਾ ਅਤੇ ਹੁਣ ਆਪਾਂ ਸ਼ਾਮੀ ਕਰਾਂਗੇ ਇਸ ਚੀਜ਼ ਨੂੰ ਸੈਲੀਬ੍ਰੇਟ ਪੂਰਾ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਥੱਕ ਹਾਰ ਕੇ ਬੈਠ ਜਾਂਦੇ ਨੇ? ਤੁਸੀਂ ਮਿਹਨਤ ਕੀਤੀ ਹੈ, ਦਿਨ ਰਾਤ ਮਿਹਨਤ ਕੀਤੀ ਹੈ, ਰਾਤ ਨੂੰ ਪੜ੍ਹਦੇ ਵੀ ਹੋ, ਨਾਲ ਦੀ ਨਾਲ ਸਵੇਰੇ ਸਪੋਰਟਸ ਵੀ ਜਾਣਾ, ਸਕੂਲ ਵੀ ਜਾਣਾ, ਤੁਸੀਂ ਕੋਈ ਵੀ ਕੰਮ ਮਿਸ ਨਹੀਂ ਹੋਣ ਦਿੱਤਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਤੇ ਮੈਸੇਜ ਇਹ ਕਿ ਆਪਾਂ ਮਤਲਬ ਜੇ ਕਦੀ ਹਾਰ ਵੀ ਜਾਈਏ ਤਾਂ ਸਾਨੂੰ ਮਤਲਬ ਟੁੱਟ ਕੇ ਨਹੀਂ ਬਹਿ ਜਾਣਾ ਚਾਹੀਦਾ ਕਿ ਹੁਣ ਨਹੀਂ ਜਿੱਤਣਾ, ਆਪਾਂ ਆਪਣੀ ਪ੍ਰੈਕਟਿਸ ਪੂਰੀ ਜਾਰੀ ਰੱਖਣੀ ਚਾਹੀਦੀ ਹੈ। ਆਪਾਂ ਵੀ ਪਹਿਲਾਂ ਕਾਫੀ ਜਗ੍ਹਾ ਆਪਾਂ ਹਾਰੇ ਵੀ ਹਾਂ। ਆਪਣਾ ਪਹਿਲਾਂ ਪਹਿਲਾਂ ਆਪਾਂ ਕਾਫੀ ਜਦੋਂ ਨਵੀਂ ਨਵੀਂ ਆਪਾਂ ਗੇਮ ਸ਼ੁਰੂ ਕੀਤੀ, ਉਦੋਂ ਆਪਾਂ ਕਾਫੀ ਆਪਣੀ ਨਾਕਾਮਯਾਬੀ ਵੀ ਵੇਖੀ ਹੈ ਅਤੇ ਹੁਣ ਆਪਾਂ ਆਪਣੀ ਪ੍ਰੈਕਟਿਸ ਜਾਰੀ ਰੱਖੀ ਹੈ। ਸਕੂਲ ਵਿੱਚ ਸਵੇਰੇ ਸਵੇਰੇ, ਸ਼ਾਮੀ ਆਪਾਂ ਪ੍ਰੈਕਟਿਸ ਕੀਤੀ ਹੈ ਅਤੇ ਉਹਦਾ ਹੁਣ ਪਰਿਣਾਮ ਸਾਨੂੰ ਮਿਲਿਆ, ਆਪਾਂ ਜਿੱਤੇ ਆਪਣਾ ਪਹਿਲਾ ਗੋਲਡ ਮੈਡਲ। ਸਾਨੂੰ ਹਾਰ ਕੇ ਪਿੱਛੇ ਨਹੀਂ ਬਹਿ ਜਾਣਾ ਚਾਹੀਦਾ, ਸਾਨੂੰ ਪੂਰਾ ਆਪਣੀ ਜਾਨ ਲਾਉਣੀ ਚਾਹੀਦੀ ਹੈ ਕਿ ਆਪਾਂ ਜਿੱਤਣਾ ਅਗਲੀ ਵਾਰੀ।
ਸੋ ਗੱਲਬਾਤ ਕੀਤੀ ਹੈ, ਆਪਾਂ ਉਹਨਾਂ ਦੇ ਫਾਦਰ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਮਿਹਨਤ ਅੱਜ ਰੰਗ ਲੈ ਕੇ ਆਈ ਹੈ। ਸੋ ਗੱਲਬਾਤ ਕਰਦੇ ਹਾਂ ਜੀ। ਸੋ ਉਹਨਾਂ ਦੇ ਪਿਤਾ ਜੀ ਨੇ, ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕਿੰਨੀ ਕੁ ਸਪੋਰਟ ਰਹੀ ਹੈ ਉਹਨਾਂ ਦੀ, ਗੱਲਬਾਤ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ ਸਰ।
ਕੀ ਨਾਮ ਜੀ?
ਮੇਰਾ ਨਾਮ ਰਜੇਸ਼ ਅਗਰਵਾਲ ਹੈ।
ਰਜੇਸ਼ ਅਗਰਵਾਲ ਜੀ, ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਬੱਚੇ ਨੇ ਜਿਹੜਾ ਇਹ ਮੈਡਲ ਹਾਸਲ ਕੀਤਾ, ਕੀ ਕਹਿਣਾ ਚਾਹੁੰਦੇ?
ਤੁਹਾਨੂੰ ਸਾਰੇ ਭਰਾਵਾਂ ਨੂੰ ਮੁਬਾਰਕਾਂ ਜੀ। ਤੁਹਾਡੇ ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਇੱਕ ਬੜਾ ਖੁਸ਼ੀ ਦਾ ਮਾਹੌਲ ਬਣਿਆ ਜਦੋਂ ਸਾਨੂੰ ਸਾਡੇ ਮੁੰਡੇ ਨੇ ਗੋਲਡ ਮੈਡਲ ਹਾਸਲ ਕੀਤਾ ਜੀ। ਔਰ ਮੈਂ ਜਿਹੜਾ ਵਾ ਸਾਡੇ ਰਿਸ਼ਤੇਦਾਰਾਂ ਦੇ, ਸਾਡੇ ਨੇਬਰਸ ਦੇ, ਸਾਰਿਆਂ ਦੇ ਦੂਰੋਂ ਦੂਰੋਂ ਫੋਨ ਆ ਰਹੇ ਨੇ, ਲੋਕੀ ਮਿਲਣ ਆ ਰਹੇ ਨੇ, ਮੂੰਹ ਮਿੱਠਾ ਕਰਵਾ ਰਹੇ ਨੇ ਔਰ ਮੈਂ ਬਹੁਤ ਹੀ ਖੁਸ਼ ਹਾਂ ਔਰ ਬਹੁਤ ਹੀ ਆਪਣੇ ਆਪ ਨੂੰ ਪ੍ਰਾਊਡ ਮਹਿਸੂਸ ਕਰ ਰਿਹਾ ਕਿ ਮੇਰੇ ਬੇਟੇ ਨੇ।
ਸੋ ਫਿਰ ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਸਪੋਰਟ ਦੇ ਨਾਲ ਬੱਚਾ ਕਿਤੇ ਨਾ ਕਿਤੇ ਪਹੁੰਚਿਆ, ਪਤਾ ਲੱਗਿਆ ਕਿ ਤੁਹਾਡੇ ਵੱਲੋਂ ਪਹਿਲਾਂ ਮਨਾ ਕੀਤਾ ਗਿਆ ਸੀਗਾ, ਕੀ ਕਾਰਨ ਸੀਗਾ ਉਹ?
ਐਕਚੁਅਲ ਦੇ ਵਿੱਚ ਅਸੀਂ ਚਾਹੁੰਦੇ ਨਹੀਂ ਸੀ ਕਿ ਇਹਦੀ ਕੋਈ ਪੜ੍ਹਾਈ ਦਾ ਨੁਕਸਾਨ ਹੋਵੇ, ਕਿਉਂਕਿ ICSE ਦੀ ਪੜ੍ਹਾਈ ਹੈ, ਥੋੜ੍ਹੀ ਡਿਫੀਕਲਟ ਹੈ। ਸੰਤ ਫਰਾਂਸਿਸ ਸਕੂਲ ਬਟਾਲਾ ਜਿਹੜਾ, ਉਹਦੀ ਪੜ੍ਹਾਈ ਤੇ ਡਿਫੀਕਲਟ ਹੈ ਹੀ ਹੈ। ਆਪਾਂ ਕਹਿੰਦੇ ਸੀ ਕਿਤੇ ਪੜ੍ਹਾਈ ਨਾ ਖਰਾਬ ਹੋ ਜਾਏ, ਕਿਉਂਕਿ ਇਹ ਸਟਾਰਟਿੰਗ ਤੋਂ ਹੀ ਜਿਹੜਾ ਨਾ ਬਹੁਤ ਲਾਈਕ ਰਿਹਾ, ਫਸਟ ਸੈਕਿੰਡ ਆਉਂਦਾ ਰਿਹਾ ਹਰ ਕਲਾਸ 'ਚ। ਪਰ ਮੈਂ ਨਹੀਂ ਚਾਹੁੰਦਾ ਕਿ ਇਹਦੀ ਪੜ੍ਹਾਈ ਖਰਾਬ ਹੋਵੇ। ਇਸ ਲਈ ਇਹਨੂੰ ਸੋਚੀਦਾ ਸੀ ਕਿ ਮਤਲਬ ਹਾਲੇ ਖੇਡਾਂ ਵੱਲ ਘੱਟ ਧਿਆਨ ਦੇ, ਲੇਕਿਨ ਇਹ ਇਹਦੀ ਆਪਣੀ ਮਿਹਨਤ ਹੈ ਕਿ ਇਹਨੇ ਜਿਹੜਾ ਕਿ ਆਪਣੇ ਸਾਰਾ ਟਾਈਮ ਕੱਢ ਕੇ, ਰਾਤ ਦਾ ਦਿਨ ਦਾ ਜਿਸ ਤਰ੍ਹਾਂ ਵੀ ਐਡਜਸਟਮੈਂਟ ਕਰਕੇ ਇਹਨੇ ਆਪਣੇ ਆਪ ਨੂੰ ਇਸ ਕਾਬਲ ਬਣਾਇਆ ਜੀ।
ਸੋ ਗੱਲਬਾਤ ਕੀਤੀ ਹੈ ਫਾਦਰ ਨਾਲ, ਆਪਾਂ ਉਹਨਾਂ ਦੀ ਮਦਰ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਉਹਨਾਂ ਦੀ ਮਾਤਾ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਪਰਿਵਾਰ ਦੀ ਸਪੋਰਟ ਹੋਵੇ ਤਾਂ ਫੇਰ ਹੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਬੱਚਾ ਕਿਤੇ ਨਾ ਕਿਤੇ ਅੱਗੇ ਵੱਧਦਾ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਤੇ ਜੀ।
ਪਹਿਲੇ ਨੰਬਰ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ।
Thank you ਜੀ।
ਤੁਹਾਡੇ ਘਰ ਖੁਸ਼ੀ ਆਈ ਹੈ, ਮੈਡਲ ਆਇਆ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਬੱਚਾ ਅਚੀਵ ਕਰਕੇ ਆਇਆ। ਮੈਂ ਪਹਿਲਾਂ ਇੰਟਰਸਟਿਡ ਨਹੀਂ ਸੀ ਇਸ ਚੀਜ਼ ਵਿੱਚ ਕਿ ਉਹ ਜਾਏ, ਕਿਉਂਕਿ ਉਹਦੀ ਪੜ੍ਹਾਈ ਡਿਸਟਰਬ ਹੋ ਰਹੀ ਸੀ, ਪਰ ਜੇ ਹੁਣ ਉਹਦੀ ਖੁਸ਼ੀ ਇਹਦੇ ਵਿੱਚ ਹੈ ਤੇ ਅਸੀਂ ਉਹਦੇ ਬਿਲਕੁਲ ਨਾਲ ਆ ਤੇ ਅਸੀਂ ਉਹਨੂੰ ਸਪੋਰਟ ਕਰ ਰਹੇ ਹਾਂ।
ਸੋ ਕਿੱਦਾਂ ਦਾ ਫਿਰ ਸੈਲੀਬ੍ਰੇਸ਼ਨ ਕੀਤਾ ਗਿਆ? ਪਤਾ ਲੱਗਿਆ ਕਿ ਬੱਚੇ ਨੇ ਜਿਹੜਾ ਗੋਲਡ ਮੈਡਲ ਹਾਸਲ ਕੀਤਾ, ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਸੀਗਾ, ਉਹ ਵੀ ਸਾਡੇ ਦਰਸ਼ਕਾਂ ਨੂੰ।
ਬਹੁਤ ਬਹੁਤ ਵਧੀਆ ਮਾਹੌਲ ਸੀ, ਸਾਰੇ ਜਣੇ ਆ ਰਹੇ ਸੀ, ਸਾਨੂੰ ਕਾਲਸ ਆ ਰਹੀਆਂ ਸੀ, ਸੋ ਮਿਲਣ ਵੀ ਆ ਰਹੇ ਸੀ, ਸਾਰੇ ਲੋਕੀ ਆ ਕੇ ਵਧਾਈ ਵੀ ਦੇ ਰਹੇ ਸੀ, ਤਾਂ ਬਹੁਤ ਅੱਛਾ ਲੱਗਿਆ।
ਸੋ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਨੇ ਵੀ ਜਿਹੜਾ ਅੱਜ ਗੋਲਡ ਮੈਡਲ ਹਾਸਲ ਕੀਤਾ ਹੈ, ਤੁਹਾਡੀ ਵਜ੍ਹਾ ਕਾਰਨ, ਕਿਉਂਕਿ ਤੁਸੀਂ ਉਹਨੂੰ ਐਪਰੀਸ਼ੀਏਟ ਕੀਤਾ, ਉਹਨੂੰ ਕਿਹਾ ਕਿ ਇਸ ਲਾਈਨ 'ਚ ਪੈ ਜਾਓ ਤੇ ਫੇਰ ਉਹ ਲੈ ਕੇ ਆਇਆ। ਕੀ ਕਹਿਣਾ ਚਾਹੁੰਦੇ ਹੋ ਕਿ ਮਾਤਾ ਪਿਤਾ ਦੀ?
ਮਤਲਬ ਪੇਰੈਂਟਸ ਨੂੰ ਆਪਣੇ ਬੱਚੇ ਦਾ ਇੰਟਰਸਟ ਦੇਖਣਾ ਚਾਹੀਦਾ ਕਿ ਸਾਡੇ ਬੱਚੇ ਦਾ ਇੰਟਰਸਟ ਕਿਸ ਚੀਜ਼ ਵਿੱਚ ਹੈ ਤੇ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਹੈ। ਜੇ ਬੱਚੇ ਦਾ ਇੰਟਰਸਟ ਹੋਵੇ ਤਾਂ ਫਿਰ ਉਹ ਬਹੁਤ ਅੱਗੇ ਜਾਂਦਾ। ਸਾਨੂੰ ਆਪਣੀ ਖੁਆਇਸ਼ ਉਹਨਾਂ ਤੇ ਨਹੀਂ ਥੋਪਣੀ ਚਾਹੀਦੀ, ਸਾਨੂੰ ਉਹਨਾਂ ਦਾ ਪਤਾ ਲੱਗਣਾ ਚਾਹੀਦਾ ਕਿ ਉਹ ਕਿਸ ਚੀਜ਼ 'ਚ ਇੰਟਰਸਟਿਡ ਨੇ।
ਸੋ ਗੱਲਬਾਤ ਕੀਤੀ ਹੈ ਜੀ, ਆਪਾਂ ਉਹਨਾਂ ਦੀ ਸਿਸਟਰ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਓਕੇ, ਸੋ ਗੱਲਬਾਤ ਕਰਾਂਗੇ ਜੀ, ਉਹਨਾਂ ਦੀ ਭੈਣ ਮੌਜੂਦ ਹੈ ਸਾਡੇ ਨਾਲ, ਕੀ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਆ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਵਿਧੀ ਅਗਰਵਾਲ।
ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਡੀ ਟੀਮ ਵੱਲੋਂ ਤੁਹਾਨੂੰ ਕਿ ਤੁਹਾਡੇ ਭਰਾ ਨੇ ਗੋਲਡ ਮੈਡਲ ਹਾਸਲ ਕੀਤਾ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
Thank you. ਮੈਂ ਬਹੁਤ ਖੁਸ਼ ਹਾਂ, ਮੈਨੂੰ ਬਹੁਤ ਵਧੀਆ ਲੱਗਾ। ਬਸ ਉਹ ਇੱਦਾਂ ਹੀ ਵਧੇ, ਸਾਡੀਆਂ ਬਲੈਸਿੰਗਸ ਉਹਦੇ ਨਾਲ ਆ, ਭਗਵਾਨ ਦੀਆਂ ਬਲੈਸਿੰਗਸ ਉਹਦੇ ਨਾਲ ਆ।
ਕਿੰਨੀ ਕੁ ਸਪੋਰਟ ਰਹੀ ਫਿਰ ਭੈਣ ਦੀ?
ਹਮੇਸ਼ਾ ਪੂਰੀ ਫੁੱਲ ਸਪੋਰਟ ਹੈ, ਪਹਿਲਾਂ ਵੀ ਸੀਗੀ, ਹੁਣ ਵੀ ਹੈ ਤੇ ਅੱਗੇ ਵੀ ਰਹੇਗੀ।
ਤੁਸੀਂ ਕੀ ਕਰਦੇ ਹੋ?
ਮੈਂ BCom graduation ਕਰਦੀ ਪਈ ਹਾਂ ਤੇ ਨਾਲੇ ਟਿਊਸ਼ਨਸ ਲੈਂਦੀ ਹਾਂ।
ਸੋ ਫਿਰ ਆਪਣੇ ਭਰਾ ਨੂੰ ਵੀ ਟਿਊਸ਼ਨ ਦਿੰਦੇ ਹੋ?
ਹਾਂਜੀ।
ਮੰਨਦਾ ਤੁਹਾਡੀ ਗੱਲ ਫਿਰ?
ਹਾਂਜੀ।
ਕਿੰਨਾ ਕੁ ਪਿਆਰ ਹੈ ਫਿਰ ਭੈਣ ਭਾਈ ਦਾ?
ਬਸ ਇਨਸੈਪਰੇਬਲਸ।
ਸੋ ਫਿਰ ਕਿੱਦਾਂ ਸੈਲੀਬ੍ਰੇਸ਼ਨ ਕੀਤਾ ਜਦੋਂ ਪਤਾ ਲੱਗਿਆ ਕਿ ਛੋਟੇ ਵੀਰ ਨੇ ਗੋਲਡ ਮੈਡਲ ਹਾਸਲ ਕੀਤਾ ਹੈ?
ਘਰ 'ਚ ਬਹੁਤ ਖੁਸ਼ੀ ਦਾ ਮਾਹੌਲ ਸੀਗਾ, ਸਾਨੂੰ ਬਹੁਤ ਵਧੀਆ ਲੱਗਾ, ਅਨਬਲੀਵੇਬਲ ਸੀਗਾ ਉਹਦੇ ਵਾਸਤੇ, ਕਿਉਂਕਿ ਨਿਆ ਨਿਆ ਹਜੇ ਸਪੋਰਟਸ ਗਿਆ ਹੈ, ਪਰ ਚਲੋ ਵਧੀਆ ਲੱਗਾ ਕਿ ਹਾਂ, ਉਹ ਕੁਝ ਐਕਸੈਲ ਕਰ ਰਿਹਾ ਅੱਗੇ, ਵਧੀਆ ਲੱਗਾ।
ਸੋ ਪਤਾ ਲੱਗਿਆ ਕਿ ਪਤਾ ਲੱਗਿਆ ਕਿ ਪਹਿਲਾਂ ਮਾਤਾ ਪਿਤਾ ਨੇ ਮਨਾ ਕੀਤਾ ਸੀਗਾ ਸਪੋਰਟਸ ਆਉਣ ਦੇ ਵਿੱਚ, ਤੇ ਉਸ ਤੋਂ ਬਾਅਦ ਪਤਾ ਲੱਗਿਆ ਕਿ ਬੱਚੇ ਦੇ ਵਿੱਚ ਹੁਨਰ ਹੈਗਾ, ਫਿਰ ਉਹਨਾਂ ਨੇ ਉਹਨਾਂ ਨੂੰ ਉਸ ਲਾਈਨ ਤੇ ਪਾਤਾ।
ਹਾਂਜੀ। ਹਾਂਜੀ। ਹਾਂਜੀ।
ਕੀ ਕਹਿਣਾ ਚਾਹੁੰਦੇ?
ਪਹਿਲਾਂ ਮਨਾ ਕੀਤਾ ਸੀਗਾ ਕਿਉਂਕਿ ਹਜੇ 10th ਜਿੱਦਾਂ ਗਿਆ, ਪੜ੍ਹਾਈ ਬਹੁਤ ਮੁਸ਼ਕਿਲ ਹੈ, ਅੱਗੇ ਮਤਲਬ ਹੋਰ ਪ੍ਰੋਬਲਮ ਵੀ ਹੁੰਦੀ ਹੈ ਕਿ ਨਹੀਂ ਉਹਦਾ ਕੋਪ ਅਪ ਨਹੀਂ ਹੋ ਪਾਉਂਦਾ ਸਟੱਡੀਜ਼ 'ਚ। ਪਰ ਚਲੋ ਠੀਕ ਹੈ, ਅਸੀਂ ਉਹਦਾ ਇੰਟਰਸਟ ਵੇਖਿਆ ਮੰਮਾ ਪਾਪਾ ਨੇ ਵੀ ਕਿ ਠੀਕ ਹੈ, ਜੇ ਇੰਟਰਸਟ ਲੈ ਰਿਹਾ ਤਾਂ ਜ਼ਰੂਰ ਜਾਣਾ ਚਾਹੀਦਾ, ਅਤੇ ਫਿਰ ਉਹਨੇ ਅੱਗੇ ਮਤਲਬ ਐਕਸੈਲ ਕੀਤਾ ਅਤੇ ਰਿਜ਼ਲਟਸ ਵੀ ਦਿੱਤੇ।
ਅੱਗੇ ਕਿੱਥੇ ਜਾਣਾ ਚਾਹੁੰਦਾ ਤੁਹਾਡਾ ਬ੍ਰਦਰ? ਹੁਣ ਤਾਂ ਇੱਕ ਮੈਡਲ ਲੈਣ ਦਾ ਘਰ ਦੇ ਵਿੱਚ, ਅਗਰਵਾਲ ਪਰਿਵਾਰ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ।
ਹਾਂਜੀ।
ਅੱਗੇ ਹੁਣ ਕਿੱਥੇ ਜਾਣਾ ਚਾਹੁੰਦਾ, ਕਿੱਥੇ ਜਾ ਰਿਹਾ ਜੀ?
ਅੱਗੇ ਹਜੇ 10th ਤੋਂ ਬਾਅਦ ਲਾਈਨ ਤਾਂ ਚਲੋ ਉਹਦੀ ਆਪਣੀ ਹੋਏਗੀ, ਆਪਣੇ ਮਨ ਦੀ ਚੂਜ਼ ਕਰੇਗਾ, ਅਤੇ ਬਾਸਕਿਟਬਾਲ 'ਚ ਮੈਨੂੰ ਲੱਗਦਾ ਤਾਂ ਹੈਗਾ ਅੱਗੇ ਜਾਏਗਾ, ਬਾਕੀ ਹੁਣ ਭਗਵਾਨ 'ਤੇ ਹੈ।
ਪਤਾ ਲੱਗੇ ਕਿ ਜਾ ਰਿਹਾ ਕਰਨਾਲ।
ਹਾਂਜੀ, ਸਟੇਟ ਖੇਲਣ ਜਾ ਰਿਹਾ।
ਫਿਰ ਕਿੰਨੀ ਕੁ ਤੁਹਾਡੀ ਦੁਆ ਰਹੇਗੀ ਵੀ ਉਹ ਫਿਰ ਮੈਡਲ ਕਰਨਾਲ ਤੋਂ ਜਿੱਤ ਕੇ ਲਿਆਵੇ ਤੇ ਭੈਣ ਆਪਣੀ ਦਾ ਨਾਮ ਰੋਸ਼ਨ ਕਰੇ ਤੇ ਆਪਣੇ ਮਾਤਾ ਪਿਤਾ ਤੇ ਅਗਰਵਾਲ ਪਰਿਵਾਰ ਦਾ?
ਹਮੇਸ਼ਾ ਹਮੇਸ਼ਾ ਮੇਰੀ ਦੁਆ ਇਹੀ ਰਹੇਗੀ ਭਗਵਾਨ ਨੂੰ ਕਿ ਉਹ ਹਮੇਸ਼ਾ ਐਕਸੈਲ ਕਰੇ, ਅੱਗੇ ਜਾਏ ਅਤੇ ਵਧੀਆ ਵਧੀਆ ਮੁਕਾਮ ਹਾਸਿਲ ਕਰੇ।
ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਦੀ ਭੈਣ ਦੇ ਨਾਲ। ਉਹਨਾਂ ਨੇ ਕਿਹਾ ਹੈ ਕਿ ਸਾਡੀ ਸਪੋਰਟ ਫੁੱਲ ਹੈ, ਸਾਰੇ ਪਰਿਵਾਰ ਦੀ ਫੁੱਲ ਸਪੋਰਟ ਹੈ। ਸੋ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਫੇਰ ਖੁਸ਼ੀ ਘਰ ਦੇ ਵਿੱਚ ਆਵੇ, ਗੋਲਡ ਮੈਡਲ ਕਰਨਾਲ ਤੋਂ ਜਿੱਤ ਕੇ ਲਿਆਵੇ ਤੇ ਆਪਣੇ ਮਾਤਾ ਪਿਤਾ ਦਾ ਤੇ ਬਟਾਲਾ ਸ਼ਹਿਰ ਦਾ ਤੇ ਅਗਰਵਾਲ ਪਰਿਵਾਰ ਦਾ ਨਾਮ ਰੋਸ਼ਨ ਕਰੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।